ਲੋ ਵੀ ਮਿੱਤਰੋ, ਅੱਜ ਆਇਆ ਸੂਰਜ ਕਲਾਥ ਹਾਊਸ ਤੇ। ਬਾਈ ਸੂਰਜਾ, ਮੈਨੂੰ ਐ ਦੱਸ ਦਿਓ, ਇਹ ਸੂਟ ਜਿਹੜਾ ਲਈ ਫਿਰਦਾ ਇੱਥੇ ਜੇ ਆ ਕੇ, ਕੀ ਰੇਟ ਆ ਇਹ?
ਇਹ ਸੂਟ ਵੀਰੇ ਬਾਜ਼ਾਰ ਦੇ ਵਿੱਚ 350 ਦਾ ਵਿਕਦਾ ਹੈਗਾ।
ਹਾਂ।
ਇਹ ਆਪਾਂ ਬਹੁਤ ਜ਼ਿਆਦਾ ਮਾਲ ਚੱਕਿਆ, ਗਰਮੀ ਤੇ ਸਰਦੀ ਚ ਪਊਗਾ।
ਅੱਛਾ, 100 ਰੁਪਏ ਦਾ।
ਸਿਰਫ 100 ਰੁਪਏ ਦਾ, 100 ਰੁਪਏ ਦਾ ਰੰਗ।
ਰੰਗ ਡਿਜ਼ਾਈਨ ਦੇਖ ਲਓ, ਐਨ ਫੁੱਲ ਬਟਾ ਫੁੱਲ ਪਏ ਨੇ।
ਲਓ ਜੀ,
ਕਹਿੰਦੇ ਢੇਰਾਂ ਦੇ ਢੇਰ ਪਏ ਨੇ, ਬੇਰਾਂ ਦੇ ਬੇਰ ਪਏ ਨੇ, ਸਿਰਫ ਤੇ ਸਿਰਫ 100 ਰੁਪਏ ਦਾ।
100 ਰੁਪਏ ਦਾ।
ਕੱਪੜਾ ਤਾਂ ਨਹੀਂ ਘਟਦਾ?
ਆ ਜਾ। ਨਾ ਨਾ ਬਈ, 5 ਮੀਟਰ ਦੇਵਾਂਗੇ ਪੂਰਾ।
ਲੈ ਵੀ ਅੱਗੇ ਚੱਲ, ਅੱਗੇ ਜਿਹੜਾ ਮਾਲ ਪਿਆ, ਹਾ ਹਾ, ਨਜ਼ਾਰਾ ਬੰਨਤਾ।
ਲਓ ਜੀ, ਵੈਲਵਟ ਦਾ ਸੂਟ ਆ, ਬਾਜ਼ਾਰ ਦੇ ਵਿੱਚ ਇਹ ਮਿਲਦਾ 250 ਦਾ, ਆਪਾਂ ਦੇਵਾਂਗੇ 125 ਦਾ।
ਆਹ ਕੀ ਰੇਟ ਆ? 125 ਰੁਪਈਆਂ ਦਾ ਵੈਲਵਟ ਦਾ।
125 ਰੁਪਈਆਂ ਦਾ ਵੈਲਵਟ ਦਾ,
ਵੈਲਵਟ ਦਾ ਸੂਟ ਆ ਭੈਣੋ, ਸਿਰਫ ਤੇ ਸਿਰਫ 125 ਰੁਪਈਆਂ ਦਾ।
25 ਰੁਪਈਆਂ ਦਾ। ਲਓ ਜੀ,
ਰੰਗ ਡਿਜ਼ਾਈਨ ਇਹਦੇ ਵਿੱਚ ਵੀ ਫੁੱਲ ਬਟਾ ਫੁੱਲ ਪਏ ਨੇ, ਐਨ ਨਜ਼ਾਰੇ ਬੰਨੇ ਪਏ ਨੇ ਸੂਰਜ ਕਲਾਥ ਹਾਊਸ ਨੇ।
ਆਇਓ। ਲਓ ਜੀ, ਇਹ ਕੈਸ਼ਮੀਰ ਲਾਉਣਾ ਵੀਰੇ, ਇਹ ਬਾਜ਼ਾਰ ਦੇ ਤੇ ਵੀ 250 ਦਾ ਮਿਲਦਾ, ਇਹ ਵੀ ਆਪਾਂ 125 ਦਾ ਦੇਵਾਂਗੇ, 500 ਦੇ 4।
ਉਦੋਂ ਬਾਅਦ ਇਹਦੀ ਇਹ ਕੀ ਆ? 500 ਦੇ 4, ਇੱਕ ਲਓਗੇ 125 ਰੁਪਈਆਂ ਦਾ।
ਕਰੋ
ਪੂਰੇ ਮੋਟੇ ਨੇ ਇਹ, ਰਜਾਈਆਂ ਵਰਗੇ।
ਪੂਰੇ ਮੋਟੇ ਆ ਵੀਰੇ, ਰਜਾਈਆਂ ਵਰਗੇ। ਲਓ ਜੀ, ਨਾ ਨਾ ਨਾ, ਆ ਜਾ ਵੀਰੇ ਗਾਹਾਂ।
ਆਹ ਠੰਡ ਤਾਂ ਨਹੀਂ ਲੱਗਦੀ ਭੈਣਾਂ ਨੂੰ? ਲੈ ਵੀ ਗਾਹਾਂ ਆ ਜਾ, ਕਹਿੰਦਾ ਬਾਈ ਐਨ ਮੁੱਕਣ ਨਹੀਂ ਦੇਣਾ। ਓਏ ਇਹ ਕੀ ਚੱਕ ਲਿਆਂਦਾ ਹੁਣ?
ਲਓ ਜੀ, ਇਹ ਵੀਰੇ ਨਵਾਂ ਕੱਪੜਾ ਆਇਆਗਾ, ਜਿੰਮੀ ਜੇ ਤੇ ਆ ਕੱਪੜਾ।
ਅੱਛਾ,
ਇਹ ਬਾਜ਼ਾਰ ਦੇ ਵਿੱਚ 650 ਰੁਪਏ ਰੇਟ, ਆਪਾਂ ਦੇਵਾਂਗੇ 700 ਦੇ 2, 350 ਦਾ, 350 ਦਾ।
700 ਰੁਪਏ ਦੇ ਦੋ, ਜੇ ਇੱਕ ਲੈਣਾ 350 ਰੁਪਏ ਦਾ।
ਲਓ ਜੀ, ਕਲਰ ਨਾ ਨਾ, ਪੂਰਾ ਕੱਪੜਾ ਦੇਵਾਂਗੇ, 5.25 ਮੀਟਰ ਹੋਊਗਾ, 5 5.5।
ਕੋਈ ਕੱਪੜਾ ਤਾਂ ਨਹੀਂ ਘਟਦਾ? ਠੀਕ ਆ।
ਲਓ ਜੀ, ਬਥੇਰੇ ਆ ਜੀ।
ਰੰਗ ਡਿਜ਼ਾਈਨ ਇਹਦੇ ਵਿੱਚ ਵੀ ਐਨ ਫੁੱਲ ਬਟਾ ਫੁੱਲ ਪਏ ਨੇ। ਉਸ ਤੋਂ ਬਾਅਦ ਆਹ ਪੂਰੇ ਮੋਟੇ ਸੂਟ ਨੇ, ਇਹ ਕੀ ਰੇਟ ਆ?
ਲਓ ਜੀ, ਇਹ ਪਿਓਰ ਲਪੇਨ ਦਾ ਸੂਟ ਆ, ਬਾਜ਼ਾਰ ਦੇ ਵਿੱਚ 600 650 ਦਾ ਵਿਕਦਾ, ਆਪਾਂ ਦੇਵਾਂਗੇ 350 ਦਾ।
ਹਾਂ, ਅੱਛਾ ਜੀ,
ਬੁਰ ਦੀ ਗਾਰੰਟੀ ਹੋਊਗੀ, ਖਰਾਬ ਹੋ ਗਿਆ ਨਵਾਂ ਦੇਵਾਂਗੇ ਪੀਸ।
ਠੀਕ ਆ। ਇਹਦੇ ਵਿੱਚ ਵੀ ਰੰਗ ਡਿਜ਼ਾਈਨ ਦਿਖਾ ਦੇ, ਐਨ ਫੁੱਲ ਬਟਾ ਫੁੱਲ ਪਏ ਨੇ, ਐਨ ਨਜ਼ਾਰੇ ਬੰਨੇ ਪਏ ਨੇ।
ਰੰਗ ਬਹੁਤ ਆ, ਬਥੇਰੇ ਆ ਜੀ।
ਇਹ ਗਰਮੀ ਸਰਦੀ ਦੋਨਾਂ 'ਚ ਪੈ ਜਾਊਗਾ?
ਲਓ ਜੀ, ਨਹੀਂ ਨਹੀਂ, ਇਹ ਸਰਦੀ ਵਾਲਾ ਹੈਗਾ, ਬੁਰ ਦੀ ਗਾਰੰਟੀ ਆ, ਨਵਾਂ ਦੇਵਾਂਗੇ।
ਅੱਛਾ, ਬੁਰ ਦੀ ਗਾਰੰਟੀ ਆ, ਸਰਦੀ ਦੇ ਵਿੱਚ ਪੈਣ ਵਾਲਾਗਾ। ਆਹ ਦੇਖ ਸਕਦੇ ਹੋ ਤੁਸੀਂ, ਇਹਦੇ ਵਿੱਚ ਆਹ ਰੰਗ ਪਏ ਨੇ, ਐਨ ਫੁੱਲ ਬਟਾ ਫੁੱਲ ਪਿਆਗਾ ਸਟਾਕ।
ਲਓ ਜੀ, ਆਜੋ ਕਢਾਈ ਵਾਲਾ ਦਿਖਾਵਾਂ ਵੀਰੇ।
ਆਏ ਹਾਏ ਹਾਏ, ਓਏ ਆਹ ਕੀ ਕੱਢ ਲਿਆਂਦਾ?
ਲਓ ਜੀ, ਇਹ ਮੋਰਨੀ ਵਾਲਾ ਵੀਰੇ ਪੀਸ ਪਿਓਰ ਕਰੇਪ ਤੇ 1000 ਦੇ ਦੋ ਆ, ਸਿਰਫ 500 ਰੁਪਏ ਚ।
ਸਿਰਫ 500 ਰੁਪਏ ਦਾ।
ਹਾਂ, ਕਰੇਪ ਤੇ।
ਕਰੇਬ ਤੇ, ਕਰੇਬ ਤੇ ਮੋਰਨੀਆਂ ਪਵਾਤੀਆਂ। ਆਹ ਦੇਖੋ, ਇਹਦੇ ਵਿੱਚ ਵੀ ਐਨ ਰੰਗ ਡਿਜ਼ਾਈਨ ਫੁੱਲ ਬਟਾ ਫੁੱਲ ਪਏ ਨੇ,
ਲਓ ਜੀ, ਦੇਖੋ ਜੀ, ਇਹ 1200 ਵਾਲਾ ਸੂਟ ਆ 600 ਰੁਪਏ ਚ।
ਸਿਰਫ ਤੇ ਸਿਰਫ।
ਹਾਂ, ਸਿਰਫ ਸਿਰਫ 600 ਰੁਪਏ ਦਾ।
ਅੱਛਾ, ਇਹ ਸੇਲ ਹੀ ਲਾਤੀ।
ਸੇਲ ਹੀ ਆ, ਸਾਰੇ ਕਾਸੇ ਦੀ ਸੇਲ ਹੀ ਆ ਵੀਰੇ, 600-600 ਦੇ ਆ ਸਾਰੇ।
ਆਹ ਦੇਖੋ ਭੈਣੋ, ਕਿੰਨੇ ਸੋਹਣੇ ਸੂਟ ਨੇ, ਸਰਦਾਰੀ ਰੰਗ ਨੇ ਪੂਰੇ ਵਧੀਆ ਐਨ। ਇਹਦੇ ਬਾਈ ਕੋਲੇ ਕਹਿੰਦਾ ਸੂਰਜ ਕਲਾਥ ਹਾਊਸ ਤੇ ਤਾਂ ਕਹਿੰਦੇ ਮੇਲਾ ਹੀ ਲੱਗਿਆ ਰਹਿੰਦਾਗਾ, ਫੁੱਲ ਬਟਾ ਫੁੱਲ ਸਟਾਕ ਪਿਆਗਾ।
ਲਓ ਜੀ, ਲੈ ਬਾਈ, ਇੱਕ ਆਹ ਆਈਟਮ ਆਈ ਆ।
ਆਹ ਦੇਖੋ, ਇਹਦਾ ਕੀ ਰੇਟ ਹੈ?
ਇਹ ਬਾਜ਼ਾਰ ਤੇ 700 ਦਾ ਵੀਰੇ, ਆਪਾਂ 700 ਦੇ ਦੋ ਦੇਵਾਂਗੇ, 350 ਦਾ।
350 ਦਾ ਇੱਕ, 700 ਦੇ ਦੋ ਹੈ।
700 ਦੇ ਦੋ।
ਤੇ ਇਹਦੇ ਵਿੱਚ ਵੀ ਰੰਗ ਡਿਜ਼ਾਈਨ ਫੁੱਲ ਬਟਾ ਫੁੱਲ ਪਏ ਨੇ, ਐਨ ਢੇਰਾਂ ਦੇ ਢੇਰ।
ਲੈ ਬਾਈ, ਹਾਂ ਬਥੇਰੇ ਡਿਜ਼ਾਈਨ ਬਹੁਤ ਆ ਵੀਰੇ ਚ।
ਸੂਰਜ ਦਿਖਾ ਦੇ ਭੈਣਾਂ ਨੂੰ, ਨਾਰਾਜ਼ ਨਹੀਂ ਕਰਨਾ ਹੈਗਾ। ਐਨ ਫੁੱਲ ਬਟਾ ਫੁੱਲ ਪਈਆਂ ਨੇ। ਸਰਦੀ ਗਰਮੀ ਦੀਆਂ ਆਈਟਮਾਂ ਜਿੰਨੀਆਂ ਕਹੋਗੇ ਉਨੀਆਂ ਮਿਲ ਜਾਣਗੀਆਂ ਤੁਹਾਨੂੰ। ਮੈਨੂੰ ਸੂਰਜ ਐਂ ਦੱਸ ਦੇ ਵੀ ਆਉਣਾ ਕਿੱਥੇ ਪਊਗਾ?
ਇਹ ਹੁਣ ਆਪਾਂ ਬੱਧਨੀ ਕਲਾਂ, ਨਾਨਕ ਗੇਟ ਦੇ ਕੋਲ, ਮੋਗਾ ਜ਼ਿਲ੍ਹਾ, 77446945
ਅੱਛਾ, ਨੰਬਰ ਕਿੰਨਾ? ਠੀਕ ਹੈ, ਬੱਧਨੀ ਕਲਾਂ, ਮੋਗਾ ਰੋਡ, ਨਾਨਕਸਰ ਗੇਟ ਤੇ ਦੁਕਾਨ ਹੈ ਬਾਈ ਦੀ।
ਗੇਟ ਦੇ ਥੱਲੇ।
ਤੇ ਆਹ ਕੀ ਰੇਟ ਆ ਇਹਦਾ ਕੀ?
ਆ ਲਓ, ਇਹ ਪਿਓਰ ਵੂਲਨ ਦਾ ਵੀਰੇ 700 ਰੁਪਏ ਵਾਲਾ ਹੈਗਾ, 350 ਰੁਪਏ ਚ।
350 ਰੁਪਏ ਦੇ ਵਿੱਚ ਇਹ ਸੇਲ ਹੀ ਲਾਤੀ ਹੈ ਵੀ ਲਾਸਟ ਜਾਂਦੀ ਸਰਦੀ ਦੇ ਸੇਲ ਹੀ ਆ।
ਸਾਰੇ ਕਾਸੀ ਸੇਲ ਹੀ ਆ।
ਇਹਦੇ ਵਿੱਚ ਵੀ ਰੰਗ ਡਿਜ਼ਾਈਨ ਐਨ ਫੁੱਲ ਬਟਾ ਫੁੱਲ ਪਏ ਨੇ, ਐਨ ਢੇਰਾਂ ਦੇ ਢੇਰ।
ਨੈਰਾ ਕੱਟ ਆ।
ਆ ਨਿਆਰਾ ਕੱਟ, ਇਹਦਾ ਕੀ ਰੇਟ ਆ ਬਾਈ?
ਇਹ ਵੀ 700 ਦੇ ਦੋ, 350 ਦਾ ਜੀ।
350 ਦਾ ਇੱਕ, 700 ਦੇ ਦੋ। ਲੈ ਵੀ ਜਲਦੀ ਤੋਂ ਜਲਦੀ ਪਹੁੰਚੋ ਸੂਰਜ cloth house, Badhni Kalan, Moga road, Nanaksar gate ਤੇ ਦੁਕਾਨ ਹੈ ਬਾਈ ਦੀ ਤੇ ਬਹੁਤ ਸਾਰਾ ਸਟਾਕ ਪਿਆਗਾ। ਜਲਦੀ ਤੋਂ ਜਲਦੀ ਆ ਕੇ ਮੇਲਾ ਲੁੱਟ ਲਓ। ਵੀਡੀਓ ਕਰ ਦੋ ਸ਼ੇਅਰ, ਚੱਕ ਦੋ ਫੱਟੇ, ਲੁੱਟ ਲਓ ਮੇਲਾ।